ਲੈ ਵੀ ਮਿੱਤਰੋ, ਪਿੰਡ ਬੱਧਨੀ ਕਲਾਂ ਜ਼ਿਲ੍ਹੇ ਮੋਗੇ ਦੇ ਵਿੱਚੋਂ ਬਾਈ ਲਾਡੀ ਦੇ ਘਰੋਂ ਤੇ ਬਾਈ ਨੰਦ ਸਿੰਘ ਦੇ ਨਾਨਕਾ ਘਰ ਦੇ ਕੋਲੇ ਬਾਈ ਦਾ ਘਰ ਆ, ਜਿੱਥੋਂ ਵੀਡੀਓ ਕਵਰ ਕੀਤੀ ਆ। ਤੇ ਬਾਈ ਸਤਿ ਸ਼੍ਰੀ ਅਕਾਲ ਵੀਰੇ। ਕੀ ਨਾਮ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਮੇਰਾ ਨਾਮ ਵੀਰੇ ਲਾਡੀ ਆ, ਪਿੰਡ 'ਚ ਮੈਨੂੰ ਊਂ ਨਾਮ ਮੇਰਾ ਬੇਅੰਤ ਸਿੰਘ ਆ, ਪਿੰਡ 'ਚ ਮੈਨੂੰ ਲਾਡੀ ਕਹਿੰਦੇ, ਦੁਆਬੀਆਂ ਦੇ ਵੱਜਦੇ ਆ ਪਿੰਡ 'ਚ।
ਉਹ ਨਾਮ ਬਿਆਨ। ਠੀਕ ਆ ਬਾਈ, ਨਾਨਕਾ ਘਰ ਦੇ ਕੋਲੇ ਘਰ ਆ ਗਿਆ ਨਾ।
ਹਾਂਜੀ ਬਿਲਕੁਲ ਵੀਰੇ।
ਅੱਛਾ, ਇਹ ਗਾਂ ਜਿਹੜੀ ਕਿੰਨਵਾਂ ਸੂਆ ਸੂ ਰਹੀ ਆ ਵੀਰੇ?
ਇਹ ਵੀਰੇ ਐਤਕੀ ਤੀਜਾ ਸੂਆ ਸੂਗੀ, ਦੂਜੇ ਸੂਏ ਅਸੀਂ ਆਪ ਲਿਆਂਦੀ ਸੀ।
ਤੀਜਾ ਸੂਆ ਸੂ। ਠੀਕ ਆ ਬਾਈ, ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ ਬਾਈ?
ਇਹ ਬਾਈ ਲੈ ਜੂ ਹਫ਼ਤੇ ਤੋਂ ਉੱਤੇ।
ਅੱਛਾ, ਦੁੱਧ ਕਿੰਨਾ ਚੋਂਦੇ ਰਹੇ ਬਾਈ ਆਪਾਂ ਇਹਦੇ?
ਦੁੱਧ ਬਾਈ ਇਹਦੇ 20 ਕਿਲੋ ਉਹਨਾਂ ਨੇ ਕਹਿ ਕੇ ਦਿੱਤੀ ਸੀ, ਇਹਨੇ 24 ਕਿਲੋ ਦੁੱਧ ਸਾਨੂੰ ਘਰੇ ਆ ਕੇ ਦਿੱਤਾ।
ਹਾਂਜੀ, 24 ਕਿਲੋ ਦੁੱਧ ਤੁਹਾਨੂੰ ਘਰੇ ਆ ਕੇ ਦਿੱਤਾ, 20 ਕਿਲੋ ਅਗਲੇ ਨੇ ਕਹਿ ਕੇ ਦਿੱਤੀ।
ਹਾਂ ਬਹੁਤ ਬਹੁਤ।
ਜੇ ਕੋਈ ਅੱਜ ਖਰੀਦਦਾ ਤੇ ਤਸੱਲੀ ਆ ਪੂਰੀ ਇਹਦੀ?
ਹਾਂ ਨਾ ਯਾਰ, ਇਹਨੇ ਸਾਨੂੰ ਨਾ ਜਿੰਨੇ ਆ ਮੇਰੇ ਪਸ਼ੂ ਖੜੇ ਆ, ਅਸੀਂ ਇਹਨੂੰ ਕੱਲੀ ਨੂੰ ਮੰਨਦੇ ਹੁੰਦੇ ਸੀ ਵੀ ਇਹ ਸਾਰਿਆਂ ਨੂੰ ਉੱਤੇ ਆ।
ਹਾਂ, ਸਾਰਿਆਂ ਨਾਲੋਂ ਉੱਤੇ।
ਹਾਂ,
ਅੱਜ ਰੇਟ ਕੀ ਤੈਅ ਕੀਤਾ ਵੀਰੇ ਆਪਾਂ ਇਹਦਾ?
ਅੱਜ ਰੇਟ ਇਹਦਾ ਵੀਰੇ 85,000 ਰੁਪਈਆ ਤੈਅ ਕੀਤਾ, ਮਾਨ ਤਾਨ ਪੂਰਾ ਫੁੱਲ ਹੋਊਗਾ।
ਮਾਣ ਤਾਣ ਕਰ ਦਿਆਂਗੇ। ਠੀਕ ਆ ਬਾਈ। ਲੈ ਵੀ ਮਿੱਤਰੋ, ਸਾਹੀਵਾਲ ਦੇ ਨਾਲ ਕ੍ਰੋਸ, ਦੁੱਧ ਵਾਲੇ ਪੱਖ ਤੋਂ ਮਜ਼ਬੂਤ।